ਜਲੰਧਰ ਸੈਸ਼ਨ ਕੋਰਟ ਵੱਲੋਂ ਈਡੀ ਨੂੰ ਪੰਜ ਦਿਨ ਦਾ ਜਿਹੜਾ ਹੈਗਾ ਭਰਤ ਭੂਸ਼ਣ ਆਸ਼ੂ ਹੋਰਾਂ ਦਾ ਰਿਮਾਂਡ ਦਿੱਤਾ ਹੈ। Pargat Singh ਵੀ ਨੇ ਗੱਲ ਕੀਤੀ ਹੈ। ਪੰਜ ਦਿਨ ਦਾ ਰਿਮਾਂਡ ਦਿੱਤਾ ਗਿਆ ਹੈਗਾ। ਪਹਿਲਾਂ ਜਿਵੇਂ ਗੱਲ ਗੱਲ ਕਹੀ ਕਿ ਪੋਲੀਟੀਕਲ ਵੈਂਡੇਟਾ ਤਹਿਤ ਜਿਹੜਾ ਹੈਗਾ ਗ੍ਰਿਫਤਾਰੀ ਹੋਈ, ਬਟ ਈਡੀ ਅਫਸਰ ਨੇ ਉਸ ਤੋਂ ਸ਼ਾਮ ਨੂੰ ਹੀ ਆ ਕੇ ਸਿੱਧਾ ਕਹਿ ਦਿੱਤਾ ਕਿ ਬਈ ਇਹ ਤਾਂ ਸਾਡੇ ਕੋਲ ਸਬੂਤ ਹੈਗੇ ਨੇ ਜਿਸ ਕਾਰਨ ਪ੍ਰੋਪਰ ਜਿਹੜੀ ਉਹ ਗ੍ਰਿਫਤਾਰੀ ਪਈ ਹੈ ਤੇ ਸਾਰਾ ਕੁਝ।
ਦੋ ਹਜ਼ਾਰ ਕਰੋੜ ਰੁਪਏ ਦਾ ਸਕੈਮ ਦੱਸਦੀ ਸੀ ਵਿਜੀਲੈਂਸ ਤੇ ਦੋ ਲੱਖ ਦਾ ਚਲਾਨ ਪੇਸ਼ ਕੀਤਾ। ਦੋ ਲੱਖ ਦਾ ਚਲਾਨ, ਉਹ ਵੀ ਕਿਸੇ ਠੇਕੇਦਾਰ ਦਾ, ਉਹ ਵੀ ਭਾਰਤ ਭੂਸ਼ਣ ਆਸ਼ੂ ਦਾ ਨਹੀਂ ਕੀਤਾ। ਅਸਲੀ ਗੱਲ ਹੈ ਕਿ ਇਹ ਇਹ ਸੰਦ ਬਣ ਗਏ ਸਰਕਾਰਾਂ ਦੇ, ਇਹ ਏਜੰਸੀਆਂ ਜਿਹੜੀਆਂ ਇਹ ਸਰਕਾਰਾਂ ਦੇ ਸੰਦ ਬਣ ਗਏ, ਚਾਹੇ ਵਿਜੀਲੈਂਸ ਹੈ ਤੇ ਚਾਹੇ ਈਡੀ ਹੈ ਤੇ ਚਾਹੇ ਹੋਰ ਏਜੰਸੀਜ਼ ਹੈਗੀਆਂ, ਔਰ ਇਹਦੇ ਵਿੱਚ ਕਿਤੇ ਸਚਾਈ ਨਹੀਂ ਹੈ। ਮੈਂ ਤਾਂ ਅਫਸਰਾਂ ਤੇ ਹੈਰਾਨ ਹਾਂ ਵੀ ਇਹਨਾਂ ਦੇ ਵੀ ਸੱਚੀ ਗੱਲ ਆ, ਬਿਲਕੁਲ ਕਿਤੇ ਕਿਤੇ ਇਹਨਾਂ ਦੇ ਜਾਨ ਹੀ ਹੈ ਨਹੀਂ। ਨਹੀਂ ਤਾਂ ਸੱਚ ਮਾੜਾ ਮੋਟਾ ਅਫਸਰ ਖੜ ਜਾਂਦੇ ਹੁੰਦੇ ਸੀਗੇ ਵੀ ਯਾਰ ਇਹ ਸੱਚ ਆ ਗੱਲ, ਇਹ ਝੂਠ ਆ। ਹੁਣ ਤਾਂ ਜੋ ਅਸਲੀ ਗੱਲ ਹੈ, ਪੋਲੀਟੀਕਲ ਬੌਸਸ ਕਹੀ ਜਾਂਦੇ ਆ, ਪੋਲੀਟੀਕਲ ਜਿਹੜਾ ਪਾਰਟੀਆਂ ਕਹੀ ਜਾਂਦੀਆਂ, ਉਦਾਂ ਹੀ ਲੋਕ ਕਰੀ ਜਾਂਦੇ ਆ।
ਅੱਛਾ, ਇੱਕ ਕੱਲ ਵੀ ਜੋ ਕੁਝ ਵੀ ਹੋਇਆ, ਹੁਣ ਕੱਲ ਵੀ ਸੀਗੇ, ਅੱਜ ਵੀ ਤੁਸੀਂ ਪਹੁੰਚੇ ਹੈਗੇ ਹੋ, ਗੱਲਬਾਤ ਹੋਈ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ?
ਇਹ ਹੋਈ ਆ ਬਿਲਕੁਲ।
ਕੀ ਕੁਝ ਕਿਹਾ ਉਹਨਾਂ ਨੇ?
ਬੇਸਿਕਲੀ ਦੇਖੋ, ਇਮੇਜੀਨੇਸ਼ਨ ਤੇ ਜਿਹੜਾ ਇਮੇਜੀਨੇਸ਼ਨ ਜਿਹੜੀ ਆ, ਉਹਦੇ ਨਾਲ ਜਿਹੜਾ ਕਾਨੂੰਨ ਨਹੀਂ ਚੱਲਦਾ, ਉਹਦੇ ਲਈ ਐਵੀਡੈਂਸ ਚਾਹੀਦੀ। ਐਵੀਡੈਂਸ ਕੋਈ ਨਹੀਂ, ਇਮੇਜੀਨੇਸ਼ਨ ਬਹੁਤ ਹੈ। ਇਮੇਜੀਨੇਸ਼ਨ ਹੈ ਕਿ ਆਹ ਹੋ ਗਿਆ ਜੀ, ਇਧਰੋਂ ਐਂਟਰੀ ਹੋ ਗਈ, ਇਧਰੋਂ ਐਂਟਰੀ ਹੋ ਗਈ, ਪਰ ਜਦ ਕਿ ਇਹੋ ਜਿਹੀ ਗੱਲ ਹੀ ਹੈ ਨਹੀਂ। ਇੱਕ ਨਾਨੀ ਜੇ ਆਪਣੇ ਦੋਹਤੇ ਨੂੰ ਜਾਂ ਦੋਹਤੀ ਨੂੰ ਐਂਟਰੀ ਨਹੀਂ ਦੇ ਸਕਦੀ ਜਾਂ ਉਹਨੂੰ ਗਿਫਟ ਨਹੀਂ ਦੇ ਸਕਦੀ, ਫਿਰ ਤਾਂ ਇਹ ਕਾਨੂੰਨ ਬੰਦ ਕਰ ਦੇਣਾ ਚਾਹੀਦਾ। ਫਿਰ ਕਾਹਦੇ ਲਈ ਇਹ ਕਾਨੂੰਨ ਰੱਖਣਾ?
ਤੁਹਾਨੂੰ ਕੀ ਲੱਗਦਾ, ਪੰਜ ਦਿਨ ਦਾ ਹੁਣ ਕੋਰਟ ਨੇ ਰਿਮਾਂਡ ਦਿੱਤਾ ਹੈਗਾ?
ਰਿਮਾਂਡ ਦੇ ਦਿੱਤਾ, but at the same time ਮੈਨੂੰ ਇਹ ਨਹੀਂ ਸਮਝ ਆਈ ਕਿ ਕਾਨੂੰਨ ਇੰਨਾ ਅੰਧਾ ਹੋ ਗਿਆ, ਇੰਨਾ ਉਹਨੂੰ ਏਜੰਸੀ ਜਿਹੜੀਆਂ ਐਗਜ਼ੀਕਿਊਟਿਵ ਏਜੰਸੀ ਜਿਹੜੀਆਂ ਉਹ ਇਹੋ ਜਿਹੀਆਂ ਹੋ ਗਈਆਂ ਕਿ ਯਾਰ ਇਹ ਬਿਲਕੁਲ ਹੀ ਸਾਰਾ ਡਰਾਮਾ ਲੱਗਣਾ।
ਬਟ ਇਹ ਗੱਲ ਕਿੱਥੋਂ ਤੱਕ ਵਾਜਿਬ? ਉਹ ਤਾਂ ਕਹਿ ਰਹੇ ਨੇ ਬਸ ਸਾਡੇ ਕੋਲ ਸਬੂਤ ਹੈਗੇ ਨੇ।
ਇਹ ਤਾਂ ਦੋ ਹਜ਼ਾਰ ਇਹ ਤਾਂ ਤੁਹਾਨੂੰ ਯਾਦ ਹੋਣਾ ਵੀ ਦੋ ਹਜ਼ਾਰ ਕਰੋੜ ਰੁਪਏ ਦੇ ਵੀ ਵਿਜੀਲੈਂਸ ਸਬੂਤ ਕਹਿੰਦੀ ਸੀ ਹੈਗੇ ਆ।
ਹੁੰਦੇ ਸੀ ਨਾ ਰਿਮਾਂਡ
ਬਈ ਹਜੇ ਤਾਂ ਡੇਢ ਸਾਲ ਹੀ ਹੋਇਆ ਨਾ, ਤੇ ਡੇਢ ਸਾਲ ਦੇ ਵਿੱਚ ਉਹ ਦੋ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਦੋ ਲੱਖ ਰਹਿ ਗਿਆ। ਤੁਸੀਂ ਇਹਨਾਂ ਦੇ ਕਦੋਂ ਇਤਬਾਰ ਕਰ ਲਓਗੇ? ਔਰ ਇਹਨਾਂ ਮੈਨੂੰ ਲੱਗਦਾ ਕਿ ਇਹਨਾਂ ਅਫਸਰਾਂ ਤੇ ਉਲਟੀ ਕਾਰਵਾਈ ਹੋਣੀ ਚਾਹੀਦੀ ਹੈ। ਮਤਲਬ ਇਹ ਤਾਂ ਬਿਲਕੁਲ ਬਿਲਕੁਲ ਬਿਨਾਂ ਦੰਦਾਂ ਤੋਂ ਹੋ ਗਿਆ।
ਮਤਲਬ ਕਿ ਇਹ ਪੋਲੀਟੀਕਲ ਵੈਂਡੇਟਾ ਤੇ ਸਭ ਕੁਝ ਹੋ ਰਿਹਾ ਹੈਗਾ।
ਬਿਲਕੁਲ ਪੋਲੀਟੀਕਲ
ਆਖਰੀ ਬਸ ਮੇਰਾ ਸਵਾਲ ਹੈ, ਹੁਣ ਕਿਉਂਕਿ ਰਿਮਾਂਡ ਮਿਲ ਗਿਆ ਹੈਗਾ, ਰਿਮਾਂਡ ਤੋਂ ਬਾਅਦ ਜੇਕਰ ਗ੍ਰਿਫਤਾਰੀ ਵੀ ਹੁੰਦੀ ਹੈ ਜਾਂ ਫਿਰ ਕੋਰਟ ਦੇ ਕੁਝ ਹੋਰ ਵੀ ਹੁੰਦਾ ਹੈ ਕਿ ਪਾਰਟੀ ਜਿਹੜਾ ਆਪਣੇ ਐਂਡ ਦੇ ਉੱਤੇ ਪ੍ਰੋਟੈਸਟ ਕਰੇਗੀ ਜਾਂ
ਡੈਫੀਨੇਟਲੀ ਇਹ ਸਲਾਹ ਕਰਕੇ।
ਠੀਕ ਹੈ, ਸ਼ੁਕਰੀਆ। ਤੇ ਭੁਪਿੰਦਰ ਕੋਟਲੀ ਹੋਰੀ ਵੀ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ। ਹੁਣ ਸਾਹਿਬ ਹੋਰ ਸਾਹਿਬ ਪਹੁੰਚੇ ਹੈਗੇ।
ਠੀਕ ਹੈ ਸਰ।
ਕਿਵੇਂ ਦੇਖਦੇ ਹੋ ਪ੍ਰੋਪਰ ਤਰੀਕੇ ਦੇ ਨਾਲ ਇਹ ਜੋ ਸਿਨੈਰੀਓ ਬਣਿਆ, ਪੰਜ ਦਿਨ ਦਾ ਰਿਮਾਂਡ ਦੇ ਵਿੱਚ ਦਿੱਤਾ?
ਦੇਖੋ, ਜੋ ਵਾਚਿਆ ਗਿਆ ਹੈ, ਪਰ ਇਸ ਮਾਮਲੇ 'ਚੋਂ ਕੁਝ ਵੀ ਨਿਕਲਣ ਵਾਲਾ ਨਹੀਂ ਹੈ, ਕਿਉਂਕਿ ਜਿਹੜਾ ਮਾਮਲਾ ਸੀਗਾ ਉਹ ਮਨੀ ਲਾਂਡਰਿੰਗ ਦਾ ਹੋ ਰਿਹਾ।
ਹੂੰ
ਵਿਜੀਲੈਂਸ ਨੂੰ ਇੱਕ ਪੈਸੇ ਦੀ ਰਿਕਵਰੀ ਨਹੀਂ ਮਿਲੀ।
ਹੂੰ
ਅੱਜ ਮੀਡੀਆ ਛਪਿਆ ਜੀ ਛੇ ਕਰੋੜ ਰੁਪਈਆ ਰਿਕਵਰ ਕਰ ਲਿਆ ਜੀ, ਹੋਰ ਆ ਗਿਆ ਜੀ। ਇੱਕ ਪੈਸਾ ਵੀ ਜਿਹੜਾ ਆ ਉਹ ਈਡੀ ਸਾਬਤ ਨਹੀਂ ਕਰ ਸਕੀ। ਇਹ ਟੋਟਲੀ ਜਿਹੜਾ ਪੋਲੀਟੀਕਲੀ ਗੱਲ ਹੈਗੀ ਹੈ। ਵਿਜੀਲੈਂਸ ਨੂੰ ਕੁਝ ਨਹੀਂ ਨਿਕਲਿਆ, ਇੱਕ ਪੈਸੇ ਦੀ ਕੋਈ ਰਿਕਵਰੀ ਨਹੀਂ ਹੋਈ, ਤੇ ਹੁਣ ਈਡੀ ਨੂੰ ਵੀ ਇਸ ਮਾਮਲੇ ਤੋਂ ਕੁਝ ਨਹੀਂ ਨਿਕਲਣਾ, ਕਿਉਂਕਿ ਮੈਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹੁੰਦਾ ਕਿ ਦੋ ਕੇਸਾਂ ਦੇ ਵਿੱਚ ਪ੍ਰੋਸੀਡਿੰਗ ਹਾਈ ਕੋਰਟ ਤੋਂ ਸਟੇ ਹੋ ਚੁੱਕਾ ਆ ਔਰ ਇੱਕ ਕੇਸ ਦੇ ਵਿੱਚ ਚਲਾਣਾ ਹੈ, ਉਹਦੇ ਵਿੱਚ ਤਾਂ ਆਸ਼ੂ ਜੀ ਦਾ ਨਾਂ ਹੀ ਨਹੀਂ ਹੈਗਾ।
ਹੂੰ ਹੂੰ ਠੀਕ ਹੈ, ਸ਼ੁਕ
ਇਸ ਕਰਕੇ ਇਹ ਪੋਲੀਟੀਕਲੀ ਸਾਰਾ।
ਠੀਕ ਹੈ, ਸ਼ੁਕਰੀਆ। ਤਾਂ ਸੁਖਵਿੰਦਰ ਕੋਟਲੀ ਹੋ ਰਹੀ ਹੈ ਤੇ Pargat Singh ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਵੇਂ ਈਡੀ ਨੂੰ ਜਿਹੜਾ ਹੈਗਾ ਪੰਜ ਦਿਨ ਦਾ ਰਿਮਾਂਡ ਮਿਲਿਆ ਹੈ, ਪਰ ਜੋ ਵੀ ਗ੍ਰਿਫਤਾਰੀ ਹੋਈ ਹੈ ਜਾਂ ਫਿਰ ਜੋ ਕੁਝ ਵੀ ਸਬੂਤ ਈਡੀ ਪੇਸ਼ ਕਰ ਰਹੀ ਹੈ, ਉਹ ਸਾਰਾ ਕੁਝ ਪੋਲੀਟੀਕਲ ਵੈਂਡੇਟਾ ਤਹਿਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਉਹ ਆ ਜਾ ਯਾਰ। ਉਹ ਸੌਰੀ।
ਤੇ ਜੇਕਰ ਅਜਿਹਾ ਹੁਣ ਨਿਕਲ ਕੇ ਸਾਹਮਣੇ ਨਹੀਂ ਆਉਂਦਾ, ਜੇਕਰ ਕੋਈ ਸਬੂਤ ਨਿਕਲ ਕੇ ਸਾਹਮਣੇ ਨਹੀਂ ਆਉਂਦਾ, ਤਾਂ ਕੋਰਟ ਨੂੰ ਉਹਨਾਂ ਅਫਸਰਾਂ ਉੱਪਰ ਵੀ ਜਿਹੜਾ ਹੈ ਉਹ ਕਾਰਵਾਈ ਕਰਨੀ ਚਾਹੀਦੀ ਹੈ ਜਿਨ੍ਹਾਂ ਵੱਲੋਂ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਨਜਾਇਜ਼ ਹਿਰਾਸਤ ਵਿੱਚ ਲਿਆ। ਕੈਮਰਾ ਸਰਪੰਚ ਦੇ ਨਾਲ ਰਾਜੂ ਗੁਪਤਾ, babushahi times, Jalandhar.